ਇਹ ਤਸਵੀਰਾਂ jalandhar ਦੇ ਲਵਲੀ ਆਟੋ ਦੀਆਂ ਨੇ, ਜਿਨ੍ਹਾਂ ਦੇ ਨਾਲ ਬੀਤੇ ਦਿਨੀ ਕੁਝ ਅਜਿਹਾ ਹੋ ਗਿਆ ਕਿ ਜਿਸ ਦੇ ਨਾਲ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ। ਅੱਗੇ ਦੀ ਕਹਾਣੀ ਸੁਣਨ ਤੋਂ ਪਹਿਲਾਂ ਇਹ ਦੱਸਣਾ ਜ਼ਰੂਰੀ ਹੈ ਕਿ ਲੋਕ ਬੈਂਕਾਂ ਦੇ ਵਿੱਚ ਆਪਣਾ ਪੈਸਾ ਇਸ ਲਈ ਜਮ੍ਹਾਂ ਕਰਵਾਉਂਦੇ ਹਨ ਤਾਂ ਕਿ ਉਹਨਾਂ ਦਾ ਪੈਸਾ ਸੁਰੱਖਿਅਤ ਰਹੇ, ਪਰ ਜਨਾਬ ਅੱਜ ਕੱਲ੍ਹ ਤਾਂ ਬੈਂਕਾਂ ਦੇ ਖਾਤੇ ਵੀ ਮਹਿਫੂਜ਼ ਨਹੀਂ ਰਹੇ। ਇਸ ਗੱਲ ਦਾ ਉਦੋਂ ਖੁਲਾਸਾ ਹੋਇਆ ਜਦੋਂ ਲਵਲੀ ਆਟੋ ਵਾਲਿਆਂ ਦੇ ਖਾਤੇ ਚੋਂ ਲੱਖਾਂ ਰੁਪਏ ਉਡਾਏ ਗਏ ਨੇ। ਇਹ ਕਿਸ ਨੇ ਉਡਾਏ ਨੇ, ਇਹ ਤਾਂ ਹਾਲੇ ਤੱਕ ਨਹੀਂ ਪਤਾ ਲੱਗ ਸਕਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਲਵਲੀ ਆਟੋ ਦੇ ਅਕਾਊਂਟੈਂਟ ਹੇਮੰਤ ਸ਼ਰਮਾ ਹੋਰਾਂ ਨੇ ਦੱਸਿਆ ਕਿ ਉਹਨਾਂ ਦੇ ਐਸ ਬੀ ਆਈ ਖਾਤੇ ਚੋਂ ਲੱਖਾਂ ਰੁਪਏ ਉਡਾਏ ਗਏ ਹਨ, ਜਿਸ ਦੇ ਬਾਬਤ ਉਹਨਾਂ ਨੇ ਪ੍ਰਸ਼ਾਸਨ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ।
ਸਰ, ਕਿਹੜੇ ਬੈਂਕ 'ਚ ਇਹ ਅਕਾਊਂਟ ਹੈ, ਕਿੰਨੇ ਦੇਰ ਤੋਂ ਇਹ ਅਕਾਊਂਟ ਹੈ, ਕਿੰਨੇ ਅਮਾਊਂਟ ਦਾ ਜਿਹੜਾ ਗਬਨ ਹੋਇਆ ਅਤੇ ਜਿਹੜੀ ਸ਼ਿਕਾਇਤ ਕੀਤੀ ਗਈ ਹੈ ਕਿ ਤੁਹਾਡੇ ਵੱਲੋਂ ਕੀਤੀ ਗਈ ਹੈ ਕਿ ਬੈਂਕ ਦੁਆਰਾ ਕੀਤੀ ਗਈ ਹੈ?
ਇਹ ਸਟੇਟ ਬੈਂਕ ਆਫ ਇੰਡੀਆ ਹੈਗਾ, ਊਧਮ ਸਿੰਘ ਨਗਰ 'ਚ ਅਕਾਊਂਟ ਹੈ ਜਿਸ 'ਚ ਹੋਇਆ ਹੈਗਾ ਔਰ ਅਮਾਊਂਟ ਹੈਗੀ ਹੈ ਤਰਵੰਜਾ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ। ਔਰ ਇਹ ਹੈਗਾ ਪੰਦਰਾਂ ਸਾਲ ਤੋਂ ਸਾਡਾ ਅਕਾਊਂਟ ਉੱਥੇ ਆਪਰੇਟ ਹੋ ਰਿਹਾ ਹੈ।
ਜੀ।
ਤੇ ਇਹਦੇ 'ਚ ਬੈਂਕ ਵਾਲਿਆਂ ਨੇ ਇੱਕ ਪੁਲਿਸ ਕੰਪਲੇਂਟ ਕੀਤੀ ਹੈ, ਅੱਗੇ ਪੁਲਿਸ ਕਾਰਵਾਈ ਚੱਲ ਰਹੀ ਹੈ।
ਜੀ, ਅਤੇ ਸਰ, ਜੇ ਗੱਲ ਕਰੀਏ ਤੁਹਾਡਾ ਜਿੱਦਾਂ ਦੇਖ ਦੇਖਦੇ ਹਾਂ ਕਿ ਲੋਕਾਂ ਦੇ ਅਕਾਊਂਟ ਵੀ ਇਹਦੇ ਵਿੱਚ ਆ ਜਾਂਦੇ ਆ, ਤੁਹਾਨੂੰ ਲੱਗਦਾ ਹੈ ਕਿ ਇੱਦਾਂ ਅਕਾਊਂਟ ਸੇਫ ਹੈ ਬੈਂਕਾਂ ਦੇ ਅੰਦਰ? ਕਿਸੇ ਨਾਲ ਵੀ ਫਰੋਡ ਹੋ ਸਕਦਾ?
नहीं, अनसर्टेनिटी अनसर्टनिटी होती है ना इससे अकाउंट्स की कि किसी का भी पैसा सिक्योर नहीं है ऐसे तो।
ਜੀ।
कोई भी किसी के बिहाफ पे किसी को कोई डॉक्यूमेंट आएगा, वो पेमेंट करेगा, ये तो गलत है किसी के भी करना।
ਜੀ, ਕਿੰਨੇ ਕੁ ਵਿਅਕਤੀਆਂ ਦੇ ਉੱਤੇ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਵਿੱਚ?
ਉਹਦੇ 'ਚ ਪੰਜ ਬੰਦੇ ਹੈਗੇ ਜੀ।
ਜੀ, ਕੋਈ ਫੀਮੇਲ ਵੀ ਹੈ?
ਨਹੀਂ, ਮੇਲ ਹੀ ਹੈ ਸਾਰੇ।
ਸਰ, ਕਿਹੜੇ ਬੈਂਕ 'ਚ ਇਹ ਅਕਾਊਂਟ ਹੈ, ਕਿੰਨੇ ਦੇਰ ਤੋਂ ਇਹ ਅਕਾਊਂਟ ਹੈ, ਕਿੰਨੇ ਅਮਾਊਂਟ ਦਾ ਜਿਹੜਾ ਗਬਨ ਹੋਇਆ ਅਤੇ ਜਿਹੜੀ ਸ਼ਿਕਾਇਤ ਕੀਤੀ ਗਈ ਹੈ ਕਿ ਤੁਹਾਡੇ ਵੱਲੋਂ ਕੀਤੀ ਗਈ ਹੈ ਕਿ ਬੈਂਕ ਦੁਆਰਾ ਕੀਤੀ ਗਈ ਹੈ?
ਇਹ ਸਟੇਟ ਬੈਂਕ ਆਫ ਇੰਡੀਆ ਹੈਗਾ, ਊਧਮ ਸਿੰਘ ਨਗਰ 'ਚ ਅਕਾਊਂਟ ਹੈ ਜਿਸ 'ਚ ਹੋਇਆ ਹੈਗਾ ਔਰ ਅਮਾਊਂਟ ਹੈਗੀ ਹੈ ਤਰਵੰਜਾ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਤਿਹੱਤਰ ਰੁਪਏ। ਔਰ ਇਹ ਹੈਗਾ ਪੰਦਰਾਂ ਸਾਲ ਤੋਂ ਸਾਡਾ ਅਕਾਊਂਟ ਉੱਥੇ ਆਪਰੇਟ ਹੋ ਰਿਹਾ ਹੈ।
ਜੀ।
ਤੇ ਇਹਦੇ 'ਚ ਬੈਂਕ ਵਾਲਿਆਂ ਨੇ ਇੱਕ ਪੁਲਿਸ ਕੰਪਲੇਂਟ ਕੀਤੀ ਹੈ, ਅੱਗੇ ਪੁਲਿਸ ਕਾਰਵਾਈ ਚੱਲ ਰਹੀ ਹੈ।
ਜੀ, ਅਤੇ ਸਰ, ਜੇ ਗੱਲ ਕਰੀਏ ਤੁਹਾਡਾ ਜਿੱਦਾਂ ਦੇਖ ਦੇਖਦੇ ਹਾਂ ਕਿ ਲੋਕਾਂ ਦੇ ਅਕਾਊਂਟ ਵੀ ਇਹਦੇ ਵਿੱਚ ਆ ਜਾਂਦੇ ਆ, ਤੁਹਾਨੂੰ ਲੱਗਦਾ ਹੈ ਕਿ ਇੱਦਾਂ ਅਕਾਊਂਟ ਸੇਫ ਹੈ ਬੈਂਕਾਂ ਦੇ ਅੰਦਰ? ਕਿਸੇ ਨਾਲ ਵੀ ਫਰੋਡ ਹੋ ਸਕਦਾ?
नहीं, अनसर्टेनिटी अनसर्टनिटी होती है ना इससे अकाउंट्स की कि किसी का भी पैसा सिक्योर नहीं है ऐसे तो।
ਜੀ।
कोई भी किसी के बिहाफ पे किसी को कोई डॉक्यूमेंट आएगा, वो पेमेंट करेगा, ये तो गलत है किसी के भी करना।
ਜੀ, ਕਿੰਨੇ ਕੁ ਵਿਅਕਤੀਆਂ ਦੇ ਉੱਤੇ ਜਿਹੜੀ ਕਿ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਵਿੱਚ?
ਉਹਦੇ 'ਚ ਪੰਜ ਬੰਦੇ ਹੈਗੇ ਜੀ।
ਜੀ, ਕੋਈ ਫੀਮੇਲ ਵੀ ਹੈ?
ਨਹੀਂ, ਮੇਲ ਹੀ ਹੈ ਸਾਰੇ।
ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਸ ਮਾਮਲੇ ਬਾਬਤ S B I bank ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਚੁੱਪੀ ਧਾਰਦੇ ਹੋਏ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟ ਲਿਆ। ਉਧਰ jalandhar ਪੁਲਿਸ ਨੇ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ, ਜਿਸ ਦੀ ਮੀਡੀਆ ਨੂੰ ਐਫ ਆਈ ਆਰ ਕਾਪੀ ਵੀ ਸਾਂਝੀ ਕੀਤੀ ਗਈ ਹੈ। ਅਜਿਹੇ 'ਚ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਪੁਲਿਸ ਮੁਲਜ਼ਮਾਂ ਤੱਕ ਪਹੁੰਚਣ 'ਚ ਕਾਮਯਾਬ ਰਹੇਗੀ ਜਾਂ ਫਿਰ ਨਹੀਂ। ਖੈਰ, ਆਖਿਰ ਲੱਖਾਂ ਰੁਪਏ ਕਿਵੇਂ ਬੈਂਕ ਖਾਤੇ 'ਚੋਂ ਉਡਾਏ ਜਾ ਸਕਦੇ ਹਨ, ਮਾਮਲਾ ਸ਼ੱਕੀ ਜਾਪਦਾ ਹੈ। ਬਾਕੀ ਪੁਲਿਸ ਦੀ ਜਾਂਚ ਤੋਂ ਬਾਅਦ ਸਭ ਕੁਝ ਸਾਫ਼ ਹੋਣ ਦੀ ਉਮੀਦ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।